ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਜਦੋਂ ਆਪਾਂ ਮੋਗੇ ਵਾਲੇ ਪਾਸਿਓਂ ਆ ਕੇ ਲੋਹਾਰੇ ਵਾਲਾ ਪੁਲ ਲੰਘਦੇ ਆ ਤਾਂ ਪਹਿਲਾ ਪਿੰਡ ਆ ਜਿਹੜਾ ਉਹ ਬਲਾਸਪੁਰ ਪਿੰਡ ਆਉਂਦਾ। ਬਲਾਸਪੁਰ ਪਿੰਡ ਇੱਕ ਮਿਊਜ਼ਿਕ ਇੰਡਸਟਰੀ ਦਾ ਵੱਡਾ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਅਨੇਕਾਂ ਵੀਡੀਓ ਇਸ ਘਰ ਦੇ ਵਿੱਚੋਂ ਤੁਹਾਨੂੰ ਅੱਗੇ ਵੀ ਵਿਖਾਈਆਂ ਹੋਈਆਂ ਤੇ ਅੱਜ ਫੇਰ ਤੁਹਾਡੇ ਲਈ ਦੋ ਬਿਲਕੁਲ ਭਾਅ ਵਾਲੀਆਂ ਕੱਟੀਆਂ ਲੈ ਕੇ ਆ ਗਏ ਆ, ਨੀਲੀ ਰਾਵੀ ਨਸਲ ਦੀਆਂ ਦੋਵੇਂ। ਕੀ ਇਹਨਾਂ ਦੀ ਡਿਟੇਲ ਆ, ਕਿੰਨੀ ਉਮਰ ਕਿਹੜੀ ਕੱਟੀ ਦੀ ਆ, ਕੀ ਗੱਲਬਾਤ ਆ, ਉਹ ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਲੈਂਦੇ ਆ। ਤੇ ਥਣਾਂ ਥੁਣਾ ਵੱਲੋਂ ਬੇਚਿੰਤਤ ਹੋ ਕੇ ਆ ਜਿਓ, ਤੋਰ ਤਾਰ ਵੱਲੋਂ ਇਹ ਚੀਜ਼ ਦੀ ਗਰੰਟੀ ਹੁੰਦੀ ਆ ਹਰ ਵਾਰ। ਤੇ ਬਾਕੀ ਬਾਹਲੀ ਗੱਲ ਹੋਈ ਤਾਂ ਬਾਈ ਨੂੰ ਕਵਾਂਗੇ ਵੀਡੀਓ ਭੇਜ ਦੂਗਾ, ਇਹੀ ਗੱਲ ਹੋ ਸਕਦੀ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਬਹੁਤ ਹੀ ਵਧੀਆ।
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਬਸ ਕਿਰਪਾ ਮਾਲਕ ਦੀ।
ਚਲੋ ਸ਼ੁਕਰ। ਪਹਿਲਾਂ ਵਾਲੇ ਜਾਨਵਰ ਬਾਈ ਫਿਰ ਸੇਲ ਹੋ ਗਏ ਵਧੀਆ?
ਹਾਂਜੀ ਹਾਂਜੀ ਹਾਂਜੀ, ਲੱਗੇ ਸੀ।
ਬਾਈ ਫਿਰ ਅੱਜ ਦੋ ਕੱਟੀਆਂ ਹਨਾ?
ਹਾਂਜੀ।
ਠੀਕ ਆ। ਹਰਪ੍ਰੀਤ ਬਾਈ, ਕਿੰਨੇ ਚਿਰ ਦੀ ਆ ਵੱਡੀ ਕੱਟੀ ਜਿਹੜੀ?
ਇਹ 1.5 ਸਾਲ ਦੀ ਆ।
1.5 ਸਾਲ ਦੀ ਆ ਹੈ?
ਹਾਂਜੀ ਹਾਂਜੀ ਹਾਂਜੀ।
ਕੱਟੀ ਦਾ ਅੰਗ ਉਂਗ ਬਹੁਤ ਚੰਗੇ ਆ ਨਾ, ਮਤਲਬ ਸੈਟਿੰਗ ਬਹੁਤ ਕੱਟੀ ਵਧੀਆ ਕਰੂਗੀ ਬਾਈ।
ਹਾਂ ਹਾਂ ਹਾਂ। ਹੂੰ।
ਤੇ ਬਾਈ ਫਿਰ ਇਹ ਕਿੰਨੇ ਦੀ ਦੇ ਦਈਏ ਆਪਾਂ?
ਇਹ ਦੇ ਦਿਆਂਗੇ 26,000 ਦੀ।
ਸਿਰਫ ਮਾਣ ਤਾਣ ਇਹਦੇ ਵਿੱਚੋਂ?
ਹਾਂਜੀ। ਮਾਨ ਤਾਨ ਕਰ ਦਿਆਂਗੇ।
ਠੀਕ ਆ ਬਾਈ, ਫਿਰ ਤਾਂ ਯਾਰ ਤੋਰ ਦਈਏ ਬਾਈ ਇਹਨਾਂ ਨੂੰ ਮਾੜਾ ਜਿਹਾ, ਵੱਡੀ ਤੋਰਦੇ ਹਾਂ।
ਤੋਰ ਦਿੰਦਾ, ਕੋਈ ਗੱਲ।
ਲੈ ਵੀ ਮਿੱਤਰੋ, 1.5 ਸਾਲ ਦੀ ਇਹਦੀ ਉਮਰ ਆ, ਬਰੀਕੀ ਕੱਟੀ ਦੇ ਵਿੱਚ ਆ, ਸਾਰੀ ਚੰਗੀ ਤੇ ਅੰਗ ਲੱਗੇ ਹੋਏ ਆ ਚੰਗੇ। ਬਾਕੀ ਵੱਡੀ ਗੱਲ ਇਹ ਆ ਵੀ ਜੇ ਤੁਸੀਂ ਸਾਂਭ ਲਈ ਰੂਹ ਨਾਲ ਨਾ, ਤੇ ਝੋਟੀ ਇਹ 6 ਮਹੀਨਿਆਂ ਨੂੰ 7 ਨੂੰ ਹੀ ਟਿਕਾਣੇ ਤੇ ਆ ਜਾਊਗੀ। ਤਿੰਨ ਥਣ ਗੁਲਾਬੀ ਤੇ ਇੱਕ ਕਾਲਾ ਇਹਨੂੰ ਲੱਗਿਆ ਹੋਇਆ, ਤੇ ਬਾਕੀ ਬਈ ਇੱਕ ਸਿੰਗ ਵੀ ਇਹਦਾ ਚਿੱਟਾ ਵਾ, ਇਹ ਵੀ ਗੱਲ ਨਾਲ ਮੰਨਣੀ ਪੈਣੀ ਆ। ਟਿਕਾਣੇ ਵਾਲੇ ਅੰਗ ਲੱਗਿਆ ਸਾਰੇ ਜਿੰਨੇ ਕੱਟੀ ਨੂੰ ਲੱਗਿਆ। ਤੇ ਫਿਰ ਰੇਟ ਦੀ ਗੱਲ ਕਰੀਏ ਤਾਂ ਯਾਰ ਰੇਟ ਵੀ ਬਿਲਕੁਲ ਜਾਇਜ਼ ਆ। ਵੇਖੋ ਮਿੱਤਰੋ ਇਹਦੇ ਥਣ ਝੋਲੀ, ਕਿਆ ਬਾਤ ਆ। ਤਿੰਨ ਥਣ ਗੁਲਾਬੀ ਆ ਤੇ ਇੱਕ ਹੈਗਾ ਵਾ ਇਹਨੂੰ ਕਾਲਾ ਮਿੱਤਰੋ। ਬਾਕੀ ਬਾਈ ਕੱਟੀ ਹੈਗੀ ਆ ਚੰਗੀ, 26,000 ਰੁਪਈਆ ਰੇਟ ਆ। ਤੇ ਤੁਹਾਨੂੰ ਵੀ ਪਤਾ ਯਾਰ ਬਾਈ 26-25 ਦਾ ਆਉਂਦਾ ਕੁਛ ਨਹੀਂ। ਤੇ ਮੈਂ ਤੁਹਾਡੇ ਘਰੇ ਜਿੱਦਣ ਤਿਆਰ ਹੋ ਗਏ, ਤੁਸੀਂ 1.5 ਲੱਖ ਮੰਗ ਕੇ ਪਾਸੇ ਮੂੰਹ ਕਰ ਲੈਣਾ, ਤੇ ਉਦੋਂ ਫਿਰ ਮੇਰੇ ਵਰਗੇ ਦਲਾਲ ਨੇ ਕਹਿਣਾ ਆਪਾਂ ਲਿਆ ਯਾਰ ਕਰ ਗੱਲ ਦੱਸ ਕਿੰਨੇ ਦੀ ਦੇਣੀ ਆ, ਫਿਰ ਕੋਈ ਨਿਆਂ ਨਹੀਂ ਦਿੰਦੇ ਹੁੰਦੇ ਤੁਸੀਂ। ਤੇ ਆਹ ਬਾਈ 2 ਨੰਬਰ ਤੇ ਕੱਟੀ ਆ ਜਿਹੜੀ,
ਇਹ ਹੈਗੀ 9 ਕੁ ਮਹੀਨਿਆਂ ਦੀ।
9 ਮਹੀਨੇ ਦੀ ਹੈ।
ਹਾਂਜੀ।
ਅੰਗ ਉਂਗੇ ਕੱਟੀ ਨੂੰ ਵੀ ਚੰਗੇ ਲੱਗੇ ਨਾ ਬਾਈ।
ਹਾਂ ਹਾਂ, ਨਿਸ਼ਾਨੀ।
ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਾਂਗੇ 11,000 ਦੀ।
11,000 ਦੀ, ਮਾਣ ਤਾਣ ਇਹਦੇ ਵਿੱਚੋਂ ਬਾਈ?
ਇਹਦੇ ਚੋਂ ਵੀ ਕਰ।
ਠੀਕ ਆ ਬਾਈ। ਫਿਰ ਐਂ ਕਰੀਏ ਯਾਰ, ਜੇ ਕੋਈ ਭਰਾ ਜੋੜਾ ਲੈ ਲਵੇ ਤੇ ਪਹੁੰਚ ਦਾ ਕੰਮ ਕਰੀਏ, ਫਰੀ ਵਾਲੀ ਕੋਈ ਆਫਰ ਰੱਖੀਏ ਯਾਰ, ਵਾਹਵਾ ਚਿਰ ਹੋ ਗਿਆ ਬੰਦੇ ਕਹਿੰਦੇ ਕੋਈ ਆਫਰ ਨਹੀਂ ਰੱਖਦਾ ਬਾਈ।
ਠੀਕ ਹੈ।
ਹਾਂ,
ਆਫਰ ਜੇ ਕੋਈ ਭਰਾ ਜੋੜਾ ਲੈ ਲੂ, ਕੋਈ ਭੈਣ ਭਰਾ, ਤਾਂ 100 ਕਿਲੋਮੀਟਰ ਤੱਕ ਆਪਾਂ ਪਹੁੰਚ ਫ੍ਰੀ ਕਰਦੇ ਹਾਂ।
ਹਾਂ, 100 ਕਿਲੋਮੀਟਰ ਤੀਕ ਆਪਾਂ ਪਹੁੰਚ ਫਰੀ ਆ।
ਪਹੁੰਚ ਫ੍ਰੀ ਆ।
ਫਿਰ ਤਾਂ ਯਾਰ ਠੀਕ ਆ, 3000 3500 ਲੱਗ ਗਿਆ ਇਹਦਾ ਕਿਰਾਇਆ ਬਾਈ ਇਹਨੂੰ ਹੈ।
ਕਿਰਾਇਆ ਲੱਗ ਜਾਂਦਾ। ਹਾਂ ਹਾਂ, ਕਈ ਭਰਾ ਫਿਰ ਇਦਾਂ ਕਿਰਾਏ ਵਾਲੀਆਂ ਗੱਲਾਂ ਕਰਨ ਲੱਗ ਜਾਂਦੇ ਆ।
ਹਾਂ, ਤੇ ਝੋਲੀ ਝਾਲੀ ਆ ਨਿੱਕੀ ਕੱਟੀ ਦੀ ਵੀ ਚੰਗੀ ਆ ਬਾਈ
ਚਾਰੇ ਥਣ ਹੋਣਗੇ, ਦੋਨਾਂ ਪਾਸਾਂ ਲੇਵੇ 'ਚ ਵੀ ਡੱਬ ਹੋਊ ਇਹਦੇ ਵੀ।
ਇਹਦੇ ਵੀ ਹੈ।
ਹਾਂ,
ਠੀਕ ਆ ਬਾਈ, ਇਹ ਕਿੰਨੇ ਦੀ ਆਖਿਆ ਦੇਣੀ ਆਪਾਂ?
11,000 ਦੀ।
11,000 ਦੀ ਯਾਰ, ਮੁੱਕਰ ਨਾ ਜਾਈ ਬਾਅਦ ਚ, ਪੱਕੀ ਗੱਲ ਆ ਨਾ?
ਹਾਂਜੀ, ਨਹੀਂ ਮੁੱਕਰਦਾ। ਨਹੀਂ, ਹਾਂ ਪੱਕੀ ਗੱਲ ਆ।
ਇਹ ਵਾਲੇ ਨੇ ਪੈਸੇ ਪਾ ਦੇਣੇ ਆ ਖਾਤੇ 'ਚ, ਫਿਰ ਕਹਾਂ ਵੀ ਮੇਰੀ ਹੋਰ ਲੈ ਗਏ ਤੇ ਮੇਰੇ ਰਿਸ਼ਤੇਦਾਰ ਲੈ ਗਏ।
ਮੈਂ ਕਿਹਾ ਨਹੀਂ ਮੁੱਕਰਦਾ, ਨਹੀਂ ਮੁੱਕਰਦਾ।
ਠੀਕ ਆ, ਲੈ ਵੀ ਮਿੱਤਰੋ, ਹੁਣ ਬਾਜੀ ਕਿੰਨੇ ਮਾਰਨੀ ਆ ਇਹ ਤੁਹਾਡੇ ਤੇ ਡਿਪੈਂਡ ਹੋਣਾ। ਤੇ ਕੱਟੀਆਂ ਦੇ ਰੇਟ ਹੈਗੇ ਦੋਵਾਂ ਦੇ ਬਿਲਕੁਲ ਜਾਇਜ਼। ਤੇ ਜੇ ਮਿੱਤਰੋ ਗੱਲ ਆਪਾਂ ਜੋੜੇ ਦੀ ਕਰ ਲਈਏ ਨਾ, ਤੇ ਜੋੜੇ ਦੀ ਕੀਮਤ 37,000 ਹੀ ਬਣ ਗਈ, 11 ਤੇ 26 ਹਨਾ, 37,000 ਰੁਪਈਆ ਜੋੜੇ ਦੇ ਵਿੱਚ ਬਣ ਗਿਆ।
37,000। ਹਾਂ, 37,000।
ਤੇ 37,000 ਰੁਪਈਆ ਦੇ ਵਿੱਚ ਲੈ ਕੇ ਤੇ 5 ਬੋਰੀਆਂ ਲੈ ਜਾ ਜੇ ਨਾਲ ਫੀਡ ਦੀਆਂ, ਤੇ ਫਿਰ ਟਿਕਾਣੇ ਲਾ ਦਿਆ ਜੇ ਤੀਰ ਜਮਾਂ ਐਨ ਕੱਟੀਆਂ ਝੋਟੀਆਂ ਬਣੀਆਂ ਪਈਆਂ। ਆਹ ਕੱਟੀ ਦਾ ਤੁਸੀਂ 50,000 ਮੰਗਣਾ, ਅਸਰ ਦਾ ਹੀ ਮੇਰਾ ਵਾਅਦਾ, ਜਦੋਂ ਇਹਨੂੰ 2-3 ਬੋਰੀਆਂ ਖਵਾਤੀਆਂ ਮਿੱਤਰੋ। ਨੰਬਰ ਬਾਈ 9849, ਹਾਂ, 56241, 9819556241, 9819556241।
98 149 56 241 41।
ਧੰਨਵਾਦ, ਸ਼ੁਕਰੀਆ।